ਯੁੱਧ ਨਸ਼ਿਆਂ ਵਿਰੁੱਧ ਤਹਿਤ ਐਕਸਾਈਜ਼ ਵਿਭਾਗ ਵੱਲੋਂ ਵੱਡੀ ਕਾਰਵਾਈ, ਡੌਗ ਸਕੁਆਡ ਅਤੇ ਪੁਲਿਸ ਦੇ ਸਹਿਯੋਗ ਦੇ ਨਾਲ ਇੱਕ ਡਰੇਨ ਦੇ ਉੱਤੋਂ ਬਾਈ ਸੌ ਲੀਟਰ ਦੇ ਲਗਭਗ ਨਜਾਇਜ਼ ਲਾਹਣ ਕੀਤੀ ਬਰਾਮਦ। ਮਾਮਲਾ ਰਾਜਾਸਾਂਸੀ ਦੇ ਥਾਣਾ ਲੋਪੋਕੇ ਅਧੀਨ ਪੈਂਦੇ ਪਿੰਡ ਛਿੱਡਣ ਦਾ, ਜਿੱਥੇ ਐਕਸਾਈਜ਼ ਵਿਭਾਗ ਨੂੰ ਸੂਚਨਾ ਮਿਲੀ ਕਿ ਇੱਕ ਡਰੇਨ ਦੇ ਉੱਪਰ ਭਾਰੀ ਮਾਤਰਾ ਦੇ ਵਿੱਚ ਲਾਹਣ ਮਿਲ ਸਕਦੀ ਹੈ, ਤਾਂ ਉਹਨਾਂ ਵੱਲੋਂ ਡੌਗ ਸਕੁਆਡ ਅਤੇ ਪੁਲਿਸ ਦੀ ਸਹਾਇਤਾ ਦੇ ਨਾਲ ਇੱਥੇ ਜਾ ਕੇ ਰੇਡ ਕੀਤੀ ਗਈ, ਤਾਂ ਇੱਥੋਂ ਬਾਈ ਸੌ ਲੀਟਰ ਦੇ ਲਗਭਗ ਲਾਹਣ ਜਿਹੜੀ ਉਹ ਬਰਾਮਦ ਕੀਤੀ ਗਈ ਤੇ ਸਾਰੇ ਨੂੰ ਉੱਥੇ ਹੀ ਡੋਲ੍ਹਿਆ ਗਿਆ। ਇਸ ਮੌਕੇ ਅਧਿਕਾਰੀਆਂ ਨੇ ਕਿਹਾ ਕਿ ਸਾਡੇ ਵੱਲੋਂ ਅਣਪਛਾਤੇ ਲੋਕਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਇਸ 'ਤੇ ਕੋਈ ਕਾਰਵਾਈ ਇਸ ਲਈ ਨਹੀਂ ਹੋ ਸਕਦੀ, ਕਿਉਂਕਿ ਇਹ ਨਾ ਤਾਂ ਕਿਸੇ ਦੇ ਖੇਤ ਦੇ ਵਿੱਚ ਦੀ, ਇਹ ਇੱਕ ਡਰੇਨ ਦੇ ਉੱਤੇ ਸੀ ਅਤੇ ਹੁਣ ਉਹਨਾਂ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਅਧਿਕਾਰੀ।
ਅੱਜ ਅਸੀਂ ਹਾਇਰ ਅਥਾਰਟੀ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਅਸੀਂ ਜਿਹੜੀ ਹੈਗੀ ਹੈ ਛਿੱਡਣ ਪਿੰਡ ਤੋਂ ਲਵਾਰਸੀ ਸਾਰੀ ਲਾਹਣ ਇਕੱਠੀ ਕੀਤੀ ਗਈ ਹੈ। ਇਹ ਤਕਰੀਬਨ ਬਾਈ ਸੌ ਲੀਟਰ ਦੇ ਕਰੀਬ ਇਹ ਲਾਹਣ ਹੈਗੀ ਆ ਤੇ ਸਪੈਸ਼ਲ ਜਿਹੜਾ ਡਿਪਾਰਟਮੈਂਟ ਵੱਲੋਂ ਇੱਕ ਡੌਗ ਸਕੁਐਡ ਵੀ ਸਾਨੂੰ ਰਿਪਿਊਟ ਕੀਤਾ ਗਿਆ, ਉਹਨਾਂ ਨੂੰ ਵੀ ਅੱਜ ਉਹਨਾਂ ਦੀ ਵੀ ਮਦਦ ਲਈ ਗਈ ਹੈ ਡਿਪਾਰਟਮੈਂਟ ਵੱਲੋਂ। ਤੇ ਇਹ ਜਿਹੜੀ ਲਾਹਣ ਹੈ ਇਸ ਮੌਕੇ ਤੇ ਨਸ਼ਟ ਕੀਤੀ ਕਿਉਂਕਿ ਇਹ ਲਵਾਰਸ ਸੀ ਲਾਹਣ ਇਹ ਵਾਲੀ।
ਇਹ ਕਿਹੜੀ ਜਗ੍ਹਾ ਤੋਂ ਫੜੀ ਗਈ, ਪਤਾ ਲੱਗਾ ਕਿਹੜੀ ਜਗ੍ਹਾ ਸੀ ਜਿਹਦੇ ਤੇ ਫੜੀ ਗਈ?
ਨਹੀਂ ਜੀ, ਇਸ ਬਾਰੇ ਹਜੇ ਫਿਲਹਾਲ ਕੁਝ ਨਹੀਂ ਪਤਾ ਲੱਗਾ। ਸਾਰੀ ਲਵਾਰਸੀ ਸਾਨੂੰ ਮਿਲੀ ਹੈ, ਡਰੇਨ ਦੇ ਉੱਪਰ ਮਿਲੀ ਹੈ ਜੀ।